ਜਿਹੜਾ ਇਹਨਾਂ ਸਿੱਖ ਕੌਮ ਨੂੰ ਬਾਦਲ ਪਰਿਵਾਰ ਨੇ ਜ਼ਖਮ ਦਿੱਤੇ ਨੇ ਨਾ, ਇਸ ਪਰਿਵਾਰ ਨੂੰ ਤਾਂ ਚੌਂਕ 'ਚ ਖਿਲਾਰ ਕੇ ਗੋਲੀ ਮਾਰੀ ਜਾਏ ਤਾਂ ਵੀ ਸਜ਼ਾ ਥੋੜੀ ਆ। ਬਾਦਲ ਪਰਿਵਾਰ ਨੂੰ ਜਿਹੜੇ ਇਹਨਾਂ ਕੌਮ ਨਾਲ ਗਦਾਰੀਆਂ ਕੀਤੀਆਂ ਨੇ ਵੀ ਸਾਡੀ ਕੌਮ ਦੇ ਤਖਤ ਦੇ ਜਥੇਦਾਰ ਹੋਣ, ਐਵੇਂ ਤਾਂ ਕੋਈ ਆਪਣੀ ਕੰਪਨੀ 'ਚ, ਪ੍ਰਾਈਵੇਟ ਕੰਪਨੀ 'ਚ ਨੌਕਰ ਵੀ ਨਹੀਂ ਕੱਢਦਾ।
ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਹੈਗੇ ਨੇ, ਨਵੇਂ ਜਥੇਦਾਰ ਲਗਾਏ ਨੇ ਅਕਾਲ ਤਖਤ ਸਾਹਿਬ ਦੇ, ਹੁਣ ਬੋਲੀ ਕੌਮ ਦੀ ਬੋਲਣਗੇ ਜਾਂ ਬਾਦਲਾਂ ਦੀ ਬੋਲਣਗੇ, ਕਿਵੇਂ?
ਜਿੰਨਾ ਚਿਰ ਤੋਂ ਬਾਦਲਾਂ 'ਚ ਬੋਲੀ ਬੋਲੂ, ਓਨਾ ਚਿਰ ਜਥੇਦਾਰ ਰਹੂ। ਕਦੋਂ ਬਾਦਲਾਂ 'ਚ ਬੋਲੀ ਬੋਲਣ ਛੱਡ ਜੂ, ਉਦੋਂ ਜਥੇਦਾਰ ਸਾਹਿਬ ਤੋਂ ਕਿੰਨਾ ਚਿਰ ਇਹਨਾਂ ਦਾ ਰਾਜ ਉਹਨਾਂ ਨੂੰ ਪਿੱਛੇ ਹਟ ਜੂਗਾ। ਓਨਾ ਚਿਰ ਰਹੂਗਾ ਜਥੇਦਾਰ ਸਾਹਿਬ ਜਿੰਨਾ ਚਿਰ ਬਾਦਲਾਂ ਦੀ ਬੋਲੀ ਬੋਲੇਗਾ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਅੱਜ ਸਤਿਕਾਰ ਕਮੇਟੀ ਦੇ ਪ੍ਰਧਾਨ ਕੋਲ, ਭਾਈ ਲਖਵੀਰ ਸਿੰਘ ਮਹਾਲਮ ਦੇ ਕੋਲ। ਸੋ ਗੱਲਬਾਤ ਕਰਨ ਲੱਗੇ ਹਾਂ ਵੀ ਕੱਲ ਜਿਵੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਰੰਗ ਲਿਫਾਫੇ ਦੇ ਵਾਂਗੂ ਘਰ ਨੂੰ ਤੋਰ ਦਿੱਤਾ ਗਿਆ ਹੈ। ਸੋ ਇਸ ਤਰ੍ਹਾਂ ਜੇ ਗੱਲ ਕਰੀਏ ਤਾਂ ਮਹੀਨੇ ਦੇ ਅੰਦਰ ਅੰਦਰ ਤਿੰਨ ਜਥੇਦਾਰਾਂ ਨੂੰ ਘਰ ਤੋਰਿਆ ਗਿਆ ਹੈਗਾ। ਸੋ ਜਿਹੜੀ ਸਿੱਖ ਸਿਆਸਤ ਹੈਗੀ ਹੈ, ਇੰਨਾ ਵੱਡਾ ਭੁਚਾਲ ਸਿੱਖ ਸਿਆਸਤ ਦੇ ਵਿੱਚ ਆਇਆ ਹੈ ਜਾਂ ਸਿੱਖ ਪੰਥ ਦੇ ਵਿੱਚ ਨਿਘਾਰ ਬਹੁਤ ਆਇਆ ਹੈ, ਉਸੇ ਮੁੱਦੇ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ ਪ੍ਰਧਾਨ ਲਖਬੀਰ ਸਿੰਘ ਮਹਾਲਮ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਨਿਸ਼ਾਨ ਸਿੰਘ ਜੀ।
ਪ੍ਰਧਾਨ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਆਪ ਜੀ ਦੇ ਬਹੁਤ ਧੰਨਵਾਦ ਚੈਨਲ ਦਾ, ਸਾਡੀ ਜਿਹੜੀ ਆਵਾਜ਼ ਲੋਕ ਦੁਨੀਆ ਤੱਕ ਪਹੁੰਚਾਉਣ ਲੱਗੇ, ਆਪ ਜੀ ਦਾ ਧੰਨਵਾਦ ਨਿਸ਼ਾਨ ਸਿੰਘ।
ਮਹਾਲਮ ਸਾਹਿਬ ਜੀ, ਜਿਸ ਤਰ੍ਹਾਂ ਕੱਲ੍ਹ ਦੀ ਘਟਨਾ ਹੈ, ਅਕਾਲ ਤਖਤ ਸਾਹਿਬ ਤੇ ਜਿਹੜੇ ਜਥੇਦਾਰ ਸੀਗੇ ਗਿਆਨੀ ਰਘਬੀਰ ਸਿੰਘ, ਸੋ ਆਪਾਂ ਵੇਖਦੇ ਹਾਂ ਵੀ ਇੱਕ ਮਹੀਨੇ ਦੇ ਵਿੱਚ ਤਿੰਨ ਜਥੇਦਾਰਾਂ ਨੂੰ ਘਰ ਦਾ ਰਸਤਾ ਵਿਖਾ ਦਿੱਤਾ ਜਾਂਦਾ ਹੈ। ਕੀ ਤਰਾਸਦੀ ਹੈ ਸਿੱਖ ਕੌਮ ਦੀ ਵੀ ਪਹਿਲਾ ਸਮਾਂ ਸੀ ਬਾਈ, ਪਹਿਲਾ ਸਮਾਂ ਜਿਵੇਂ ਹੈਗਾ ਸੀਗਾ, ਉਹਦੇ ਵਿੱਚ ਸਿੱਖ ਕੌਮ ਆਪ ਜਥੇਦਾਰ ਚੁਣਦੀ ਸੀ ਤੇ ਆਪ ਲਾਉਂਦੀ ਸੀਗੀ। ਲੇਕਿਨ ਹੁਣ ਨਵਾਂ ਇੱਕ ਸਿਸਟਮ ਜਿਹੜਾ ਆਇਆ SGPC ਦੇ ਵੱਲੋਂ, ਤਿੰਨ ਜਥੇਦਾਰਾਂ ਨੂੰ ਲਾਹ ਕੇ ਇੱਕ ਮਹੀਨੇ ਦੇ ਅੰਦਰ ਘਰ ਨੂੰ ਤੋਰ ਦਿੱਤਾ ਗਿਆ। ਕੀ ਇਹ ਪ੍ਰੋਸੀਜਰ ਹੈ, ਕੀ ਹੈ?
ਵੇਖੋ ਸਿੰਘ ਸਾਹਿਬ, ਗੱਲ ਇਦਾਂ ਹੈਗੀ ਹੈ ਵੀ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਨੇ ਸਿਰਜਣਾ ਕੀਤੀ ਤੇ ਜਿਹੜੇ ਹੁਕਮ ਸ੍ਰੀ ਅਕਾਲ ਤਖਤ ਤੋਂ ਹੁੰਦੇ ਸੀ, ਪੂਰੀ ਸਿੱਖ ਕੌਮ ਚ ਦੁਨੀਆ 'ਚ ਮੰਨੇ ਜਾਂਦੇ ਸੀ।
ਜੀ। ਜੀ।
1999 ਤੱਕ ਤਾਂ ਅਕਾਲ ਤਖਤ ਦੇ ਹੁਕਮ ਲਾਗੂ ਹੁੰਦੇ ਰਹੇ ਆ।
ਜੀ।
ਚਲੋ ਅਕਾਲੀ ਫੂਲਾ ਸਿੰਘ ਤਾਂ ਬਹੁਤ ਪਹਿਲੋਂ ਸ਼ੇਰੇ ਪੰਜਾਬ ਦੇ ਸਿੱਖ ਰਾਜ ਟਾਈਮ ਤੇ ਹੋ ਗਿਆ, ਉਹਨਾਂ ਦੇ ਹੁਕਮਨਾਮੇ ਲਾਗੂ ਸੀਗੇ।
ਜੀ।
ਫਿਰ ਉਸ ਤੋਂ ਬਾਅਦ ਵੀ ਸਾਰੇ ਹੁਕਮਨਾਮੇ ਲਾਗੂ ਹੋਏ। ਚਾਹੇ ਪ੍ਰੋਫੈਸਰ ਦਰਸ਼ਨ ਸਿੰਘ ਹੋਵੇ, ਉਹਨਾਂ ਵੀ ਬੜੇ ਹੁਕਮ ਲਾਗੂ ਕੀਤੇ। ਆਪਣੇ ਗਿਆਨੀ ਜੈਲ ਸਿੰਘ ਦੇ ਗਲ 'ਚ ਪੱਟੀ ਪਾ ਕੇ ਸੇਵਾ ਲਾਉਣੀ, ਹੋਰ ਵੱਡੇ ਵੱਡਿਆਂ ਧਨਾਢਾਂ ਨੂੰ ਸੇਵਾ ਲਾਈ। ਫਿਰ ਜਦੋਂ 1999 'ਚ ਭਾਈ ਰਣਜੀਤ ਸਿੰਘ ਨੂੰ ਲਾਹਿਆ ਗਿਆ, ਉਸ ਤੋਂ ਬਾਅਦ ਗਿਆਨੀ ਪੂਰਨ ਸਿੰਘ ਨੂੰ ਲਾਹਿਆ, ਉਸ ਤੋਂ ਬਾਅਦ ਇਹਨਾਂ ਦੀ ਪਰੰਪਰਾ ਬਣ ਗਈ। ਜਿੰਨਾ ਚਿਰ ਤਾਂ ਸਿੰਘ ਸਾਹਿਬ ਇਹਨਾਂ ਦੀ ਬੋਲੀ ਬੋਲਦੇ ਆ ਬਾਦਲ ਪਰਿਵਾਰ ਦੀ, ਇਹ ਸਾਡੇ ਵਾਸਤੇ ਸਿੰਘ ਸਾਹਿਬ ਨੇ, ਸਾਡੇ ਵਾਸਤੇ ਸਤਿਕਾਰਯੋਗ ਨੇ, ਇਹਨਾਂ ਵਾਸਤੇ ਬਿਲਕੁਲ ਹੀ ਬਾਦਲ ਪਰਿਵਾਰ ਦੇ ਕਿਹੜੇ ਅਕਾਲੀ ਦਲ ਦੀ ਕਿਹੜੀ ਜੁੰਡਲੀ ਆ ਇਹਨਾਂ ਦੇ ਮਨ ਵਿੱਚ ਅਕਾਲ ਤਖਤ ਸਾਹਿਬ ਦਾ, ਸਿੱਖ ਧਰਮ ਦਾ ਬਿਲਕੁਲ ਹੀ ਭੈ ਖਤਮ ਹੈ ਇਹਨਾਂ ਦੀਆਂ ਆਪਾਂ ਪੁਰਾਣੀਆਂ ਗੱਲਾਂ ਜੱਗ ਜ਼ਾਹਰ ਕੀ ਕਰੀਏ, ਜੋ ਇਹਨਾਂ ਨੇ ਕੀਤਾ ਹੈ ਪੰਥ ਨਾਲ, ਕੌਮ ਨਾਲ।
ਜੀ, ਜੀ।
ਇਹ ਦੁਨੀਆ 'ਚ ਕਿਸੇ ਵੀ ਧਰਮ ਦੇ ਮਾੜੇ ਤੋਂ ਮਾੜੇ ਰਹਿਬਰ ਨਹੀਂ ਕੀਤਾ ਹੋਣਾ ਜਿਹੜਾ ਇਹਨਾਂ ਸਿੱਖ ਕੌਮ ਨੂੰ ਬਾਦਲ ਪਰਿਵਾਰ ਨੇ ਜ਼ਖਮ ਦਿੱਤੇ ਨੇ ਨਾ 84 1978 ਤੋਂ ਲੈ ਕੇ ਅੱਜ ਤੱਕਰ ਉਹ ਕਦੀ ਵੀ ਬਖਸ਼ੇ ਨਹੀਂ ਜਾ ਸਕਦੇ।
ਜੀ,
ਇਹਨਾਂ ਨੂੰ ਤਾਂ, ਇਸ ਪਰਿਵਾਰ ਨੂੰ ਤਾਂ ਮੈਂ ਕਹਿੰਦਾ ਵੀ ਚਲੋ ਅੱਜ ਕਾਨੂੰਨ ਦਾ ਰਾਜ, ਸੰਵਿਧਾਨ ਹੋ ਚੁੱਕਾ ਹੈ ਇਸ ਪਰਿਵਾਰ ਨੂੰ ਤਾਂ ਚੌਂਕ 'ਚ ਖਿਲਾਰ ਕੇ ਗੋਲੀ ਮਾਰੀ ਜਾਏ ਤਾਂ ਵੀ ਸਜ਼ਾ ਥੋੜੀ ਆ ਬਾਦਲ ਪਰਿਵਾਰ ਨੂੰ ਜਿਹੜੇ ਇਹਨਾਂ ਕੌਮ ਨਾਲ ਗਦਾਰੀਆਂ ਕੀਤੀਆਂ ਨੇ ਤੇ ਜਿਹੜਾ ਇਹਨਾਂ ਕੌਮ ਨੂੰ ਧੋਖਾ ਦਿੱਤਾ ਸਮੇਂ-ਸਮੇਂ ਤੇ ਫਿਰ ਜਹੇਦਾਰ ਸਾਹਿਬ ਜਿੰਨਾ ਚਿਰ ਤਾਂ ਇਹਨਾਂ ਦੀ ਬੋਲੀ ਬੋਲਦੇ ਨੇ, ਇਹਨਾਂ ਦੀ ਬੋਲੀ ਗੱਲ ਕਰਦੇ ਆ, ਓਨਾ ਚਿਰ ਤਾਂ ਉਹ ਜਹੇਦਾਰ ਸਾਹਿਬ ਨੇ।
ਜੀ। ਜੀ। ਜੀ।
ਉਹ ਭਾਵੇਂ ਕੋਈ ਵੀ ਆ, PhD ਆ, ਕਿਸੇ ਨੂੰ ਕੁਛ ਕਿਹਾ ਜਾਂਦਾ, ਕਿਸੇ ਨੂੰ ਕੁਛ ਕਿਹਾ ਜਾਂਦਾ ਹੈ ਇਹਨਾਂ ਦੇ ਮੈਂਬਰਾਂ ਵੱਲੋਂ ਤੇ ਇਹਨਾਂ ਦੇ ਮੰਤਰੀਆਂ ਸੰਤਰੀਆਂ ਵੱਲੋਂ ਜਦੋਂ ਕੋਈ ਪੰਥ ਦੀ ਗੱਲ ਤੇ ਅੜ ਜਾਂਦੇ ਆ ਤੇ ਉਦੋਂ ਉਹਨਾਂ ਦਾ ਕਿਹੜਾ ਕਿਰਦਾਰ ਕੁਸ਼ੀ ਤੇ ਇਹ ਸਵਾਲ ਉਠਾ ਦਿੰਦੇ ਆ।
ਜੀ।
ਚਾਹੇ ਉਦੋਂ ਲਾਹਿਆ 1999 ਚ ਭਾਈ ਰਣਜੀਤ ਸਿੰਘ ਨੂੰ ਬਿਨਾਂ ਗੱਲ ਲਿਫਾਫੇ ਤੋਂ ਆਰਡਰ ਲਿਆ ਕੇ ਲਾਹ ਦਿੱਤਾ।
ਜੀ,
ਉਹਨੇ ਕਿਹਾ ਸੀ ਕਿਤਾਬ ਹਮ ਹਿੰਦੂ ਨਹੀਂ ਕਿਤਾਬ ਆ, ਹਮ ਹਿੰਦੂ ਨਹੀਂ ਹੈਗੇ, ਉਹ ਵੰਡਣੀ ਸੀ। ਉਹ ਲੱਖਾਂ ਦੇ ਆਧਾਰ ਤੇ ਕਿਤਾਬ ਛਪੀ ਸੀ, ਇਹਨਾਂ ਕਿਹਾ ਨਹੀਂ ਵੰਡਣੀ।
ਜੀ।
ਉਹ ਭਾਈ ਰਣਜੀਤ ਸਿੰਘ ਹੋਰ ਮਸਲਿਆਂ ਤੇ ਅੜ ਗਿਆ ਤਾਂ ਉਹਨੂੰ ਉੱਥੋਂ ਲਾਹ ਦਿੱਤਾ ਗਿਆ ਉਸ ਤੋਂ ਬਾਅਦ ਉਵੇਂ ਹੀ ਚੁੱਕ ਕੇ ਗਿਆਨੀ ਪੂਰਨ ਸਿੰਘ ਲਿਆਂਦਾ ਗਿਆ।
ਜੀ।
ਉਹਨੂੰ ਥੋੜੇ ਚਿਰ ਬਾਅਦ ਉਹਨੂੰ ਵੀ ਅਕਾਲ ਤਖਤ ਸਾਹਿਬ ਤੋਂ ਲਾਂਭੇ ਕੀਤਾ ਗਿਆ, ਕੋਈ ਗੱਲ ਨਹੀਂ ਮੰਨੇ, ਅੜ ਗਿਆ ਪੰਥ ਦੇ ਮੁੱਦਿਆਂ ਤੇ। ਉਸ ਤੋਂ ਬਾਅਦ ਸਿੰਘ ਸਾਹਿਬ ਗਿਆਨੀ ਬਦੰਤੀ ਜੀ ਆ ਗਏ, ਜੋਗਿੰਦਰ ਸਿੰਘ ਬਦੰਤੀ, ਉਹਨਾਂ ਨੂੰ ਇਸੇ ਤਰੀਕੇ ਨਾਲ ਬਦਲਿਆ ਗਿਆ। ਚਲੋ ਉਸ ਤੋਂ ਬਾਅਦ ਉਹ ਵੀ ਧੱਕੇ ਨਾਲ ਜ਼ਬਰ ਜਨਾਹ ਇਹਨਾਂ, ਮੈਂ ਕਹਿੰਦਾ ਵੀ ਗਿਆਨੀ ਗੁਰਬਚਨ ਸਿੰਘ ਨੂੰ ਆਪਦੀ ਕੋਠੀ ਬੁਲਾ ਕੇ ਹੁਕਮਨਾਮਾ ਜਾਰੀ ਕਰਾਉਣਾ, ਜਦੋਂ ਕੌਮ ਦਾ ਦਬਾਅ ਪੈ ਜਾਣਾ ਉਹਨੂੰ ਬਾਅਦ ਬਦਲ ਦੇਣਾ। ਹੁਣ ਕਿਹੜੀ ਇਹਨਾਂ ਕਰਤੂਤਾਂ ਕੀਤੀਆਂ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਡੇਰੇ ਸਰਸੇ ਨੂੰ ਮਾਫੀ ਦਿਵਾਉਣੀ, ਉਹਨਾਂ ਦੀ ਫਿਲਮਾਂ ਰਿਲੀਜ਼ ਕਰਾਉਣੀਆਂ, ਬੇਕਸੂਰ ਸਿੰਘਾਂ ਤੇ ਗੋਲੀਆਂ ਮਾਰ ਕੇ ਸ਼ਹੀਦ ਕਰਨਾ ਸ਼ਾਂਤਮਈ ਤਰੀਕੇ ਨਾਲ, ਉਹ ਸਾਰੇ ਮੁੱਦੇ ਸੀਗੇ ਪਹਿਲਾਂ ਤਾਂ ਇਹਨਾਂ ਬੜੀ ਕੋਸ਼ਿਸ਼ ਕੀਤੀ ਬਚਣ ਦੀ, ਫਿਰ ਜਦੋਂ ਕੌਮ ਨੇ ਇਹਨਾਂ ਨੂੰ ਬਿਲਕੁਲ ਜ਼ੀਰੋ ਲੈਵਲ ਤੇ ਆ ਗਏ ਤੇ ਇਹਨਾਂ ਅਕਾਲ ਤਖਤ ਦਾ ਸਹਾਰਾ ਲਿਆ ਇਹ ਅਕਾਲ ਤਖਤ ਸਾਹਿਬ ਫਿਰ ਦੁਬਾਰਾ ਆਪਦੇ ਤਰੀਕੇ ਨਾਲ ਵਰਤਣਾ ਚਾਹੁੰਦੇ ਸੀ।
ਜੀ। ਜੀ।
ਫਿਰ ਇਹਨਾਂ ਦੀ ਮਾੜੀ ਕਿਸਮਤ, ਇਹਨਾਂ ਦੇ ਕਿਹੜੇ ਪਾਪਾਂ ਦੀ ਕਿਹੜੀ ਪੰਡ ਹੁਣ ਭਰ ਚੁੱਕੀ ਆ। ਜਦੋਂ ਅਕਾਲ ਤਖਤ ਸਾਹਿਬ ਤੇ 2 ਤਰੀਕ ਨੂੰ ਪੇਸ਼ ਹੋਏ ਸੀ ਤੇ ਕੌਮ ਦੇ ਵਿੱਚ ਦੁਬਾਰਾ ਕਿਰਨ ਜਾਗੀ ਸੀ ਵੀ ਚਲੋ ਇਹ ਪੰਥ ਦਾ ਇਹਨਾਂ ਮਾਫੀ ਮੰਗ ਲਈ ਆ, ਸੇਵਾ ਕਰ ਰਹੇ ਆ। ਫਿਰ ਜਦੋਂ ਫਿਰ ਥੋੜੇ ਚਿਰ ਤੋਂ ਬਾਅਦ ਜਥੇਦਾਰਾਂ ਨੇ ਇਹਨਾਂ ਨੇ ਗੱਲ ਨਹੀਂ ਮੰਨੀ, ਪਹਿਲੋਂ ਤਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਦੇ ਤੇ ਝੂਠੇ ਐਲੀਗੇਸ਼ਨ ਲਾਉਣੇ, ਉਹ ਵੀ ਐਡੇ ਘਟੀਆ ਐਲੀਗੇਸ਼ਨ, ਉਹ ਵੀ ਉਹ ਲਾਏ ਗਏ, ਉਹਨਾਂ ਨੂੰ ਪਾਸੇ ਕੀਤਾ ਗਿਆ। ਹੁਣ ਕੱਲ ਇੱਕੇ ਦਿਨ ਹੀ ਦੋ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਜਥੇਦਾਰ ਸ਼੍ਰੀ ਅਨੰਦਪੁਰ ਸਾਹਿਬ, ਦੋਨਾਂ ਨੂੰ ਇੱਕੇ ਦਿਨ ਹੀ ਲਾਹ ਦੇਣਾ, ਇਦੂੰ ਕਾਲਾ ਦਿਨ ਹੈ ਨਹੀਂਗਾ। ਵੀ ਸਾਡੀ ਕੌਮ ਦੇ ਤਖਤ ਦੇ ਜਥੇਦਾਰ ਹੋਣ, ਐਵੇਂ ਤਾਂ ਕੋਈ ਆਪਣੀ ਕੰਪਨੀ 'ਚ ਪ੍ਰਾਈਵੇਟ ਕੰਪਨੀ 'ਚ ਨੌਕਰ ਵੀ ਨਹੀਂ ਕੱਢਦਾ। ਆਪਣੀ ਪ੍ਰਾਈਵੇਟ ਕੰਪਨੀ ਜਾਂ ਕੋਈ ਆਪਾਂ ਪ੍ਰਾਈਵੇਟ ਕੰਪਨੀ ਨੌਕਰ ਰੱਖਿਆ ਹੋਵੇ ਨਾ, ਮੁਲਾਜ਼ਮ ਰੱਖਿਆ ਹੋਵੇ ਬਿਨਾਂ ਕਸੂਰ ਤੋਂ, ਉਹਨੂੰ ਵੀ ਕੋਈ ਨੋਟਿਸ ਦਿੱਤਾ ਜਾਂਦਾ, ਕਾਨੂੰਨ ਆ ਵੀ ਇੰਨੇ ਦਿਨ 'ਚ ਤੈਨੂੰ ਭਾਈ ਨੌਕਰੀ ਮੈਂ ਨਹੀਂ ਰੱਖਣਾਗਾ। ਤੇ ਇਹ ਨਾ ਇਸ ਤਰੀਕੇ ਨਾਲ ਜਥੇਦਾਰ ਲਾਏ ਆ ਵੀ ਇਦੂੰ ਕਾਲਾ ਦਿਨ ਮੈਂ ਸਮਝਣਾ ਵੀ ਸਿੱਖ ਧਰਮ ਦੇ ਇਤਿਹਾਸ 'ਚ ਨਹੀਂ ਹੈਗਾ। ਵੀ ਇਹ ਕਾਲਾ ਦਿਨ ਵੱਲੋਂ ਦਿਨ ਹੀ ਮਨਾਇਆ ਜਾਊਗਾ ਵੀ ਇੱਕ ਦਿਨ ਇੱਕ 26 ਦਿਨਾਂ ਦੇ ਵਿੱਚ ਕੌਮ ਦੇ ਤਿੰਨੇ ਜਥੇਦਾਰ ਲਾਹ ਕੇ ਲਾਂਭੇ ਕਰਦੇ ਨੇ। ਹੁਣ ਜਿਹੜੇ ਆਪਣੀ ਮਰਜ਼ੀ ਦੇ ਫਿਰ ਉਹ ਲਾਏ ਆ, ਪਰ ਉਹ ਕਿੰਨਾ ਚਿਰ ਇਹਨਾਂ ਦੀ ਬੋਲੀ ਬੋਲਣਗੇ? ਓਨਾ ਚਿਰ ਸਾਡੇ ਸਿੰਘ ਸਾਹਿਬ ਆ ਜਿਨ੍ਹਾਂ ਉਹਨਾਂ ਨੂੰ ਫਿਰ ਲਾਹ ਦੇਣਗੇ, ਉਸ ਦਿਨ ਫਿਰ ਉਹ ਕੌਮ ਦੇ ਉਹ ਮਾੜੇ ਹੋ ਜਾਣਗੇ।
ਇਹ ਪ੍ਰਧਾਨ ਸਾਹਿਬ, ਇੱਥੇ ਇੱਕ ਸਵਾਲ ਉੱਠਦਾ ਹੈ ਵੀ ਜਿਸ ਤਰ੍ਹਾਂ ਸੁਖਬੀਰ ਬਾਦਲ ਨੇ ਪਿਛਲੇ ਸਮੇਂ ਦੇ ਵਿੱਚ ਗੁਨਾਹ ਕੀਤੇ ਸੀਗੇ, 2 ਦਸੰਬਰ ਨੂੰ ਜਿਹੜਾ ਫੈਸਲਾ ਹੋਇਆ, ਛੇਕਿਆ ਤਾਂ ਜਾਣਾ ਚਾਹੀਦਾ ਸੀਗਾ ਸੁਖਬੀਰ ਬਾਦਲ, ਲੇਕਿਨ ਫਿਰ ਜਥੇਦਾਰਾਂ ਨੂੰ ਵਾਰ-ਵਾਰ ਘਰ ਨੂੰ ਤੋਰ ਦੇਣਾ, ਇਹ ਕੰਮ ਤਾਂ ਉਲਟੀ ਗੰਗਾ ਵਹਿ ਗਈ ਹੈ।
ਬਿਲਕੁਲ ਉਲਟੀ ਗੰਗਾ ਵਹੀ ਹੈ। ਸੁਖਬੀਰ ਬਾਦਲ ਨੂੰ ਸਿੰਘ ਸਾਹਿਬਾਂ ਨਾਲ ਇਹਲੇ ਸਜ਼ਾ ਬਿਲਕੁਲ ਉਹ ਆਪਣੇ ਪਾਰਟੀ ਜਾਂ ਕੌਮ 'ਚ ਰੱਖਣ ਦੇ ਲਾਇਕ ਹੀ ਨਹੀਂ ਸੀ। ਉਦੋਂ ਹੀ ਕੋਈ ਐਡਾ ਵੱਡਾ ਫੈਸਲਾ ਸੁਣਾਇਆ, ਸੁਖਬੀਰ ਬਾਦਲ ਪੰਥ 'ਚ ਬਿਲਕੁਲ ਛਿੱਕਿਆ ਜਾਂਦਾ। ਚਲੋ ਫਿਰ ਵੀ ਕੌਮ ਨੇ ਕਿਹਾ ਚਲੋ ਗੁਰੂ ਘਰ ਜਾ ਕੇ ਉਹਨੇ ਸੇਵਾ ਕੀਤੀ ਹੈ, ਚਲੋ ਕੌਮ ਦੇ ਮਨ 'ਚ ਕੋਈ ਕਿਰਨ ਜਾਗੀ ਸੀ। ਪਰ ਜਿਹੜਾ ਇਹਨਾਂ ਹੁਣ ਫੈਸਲਾ ਕੀਤਾ ਹੈ, ਇਹ ਬਿਲਕੁਲ ਸਾਰੀ ਜ਼ਿੰਦਗੀ ਲਈ ਪੰਥ ਦੇ ਵਿੱਚੋਂ ਨਿਕਲ ਚੁੱਕੇ ਆ। ਇਹਨਾਂ ਨੂੰ ਜੇ ਕੋਈ ਖਾਲਸਾ ਪੰਥ ਇਹਨਾਂ ਨੂੰ ਕਦੀ ਵੀ ਮੂੰਹ ਨਾ ਲਾਵੇ ਬਾਦਲ ਪਰਿਵਾਰ ਨੂੰ, ਤੇ ਬਾਦਲ ਪਰਿਵਾਰ ਦੇ ਕਿਹੜੇ ਨਾਲ ਚਮਚੇ ਨੇ ਸੁਖਬੀਰ ਦੇ, ਉਹਨਾਂ ਨੂੰ ਸਿੱਖ ਕੌਮ ਕਦੀ ਵੀ ਮੂੰਹ ਨਾ ਲਾਵੇ। ਤੇ ਮੈਂ ਦੂਸਰੀ ਗੱਲ ਬੇਨਤੀ ਕਰਾਂਗਾ ਪੰਜਾਬ ਦੀਆਂ ਸਾਰੀਆਂ ਸਿੱਖ ਜਥੇਬੰਦੀਆਂ ਨੂੰ, ਕਿੰਨੀਆਂ ਵੀ ਹੈਗੀਆਂ ਦਲ ਪੰਥ ਕਿਹੜੇ ਪੰਥ ਦਰਦੀ ਨੇ, ਉਹ ਸਾਰਿਆਂ ਨੂੰ ਬੇਨਤੀ ਕਰਾਂਗੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਤੇ ਇਹਨਾਂ ਦੇ ਖਿਲਾਫ ਬੁਲੰਦ ਆਵਾਜ਼ ਕੀਤੀ ਜਾਵੇ ਵੀ ਜਿਹੜੀ ਅੱਗੇ ਇਲੈਕਸ਼ਨ ਆਉਣੀ ਸ਼੍ਰੋਮਣੀ ਕਮੇਟੀ ਇਸ ਤਰੀਕੇ ਨਾਲ ਲੜੀ ਜਾਵੇ ਜਿਹਨੇ ਸਾਰੀਆਂ ਕਿਵੇਂ ਖਾਲਸਾ ਰਾਜ ਆਇਆ ਸੀ, ਉਦੋਂ ਪਹਿਲਾਂ 12 ਮਿਸਲਾਂ ਸੀ, 12 ਮਿਸਲਾਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਈਆਂ ਤੇ ਖਾਲਸਾ ਰਾਜ ਆ ਗਿਆ ਸੀ।
ਜੀ।
ਉਦੋਂ ਬਾਅਦ ਵਿੱਚ ਜਦੋਂ ਫਿਰ ਮਹੰਤਾਂ ਨੇ ਗੁਰੂ ਘਰ ਚ ਕੁਤਾਹੀਆਂ ਕੀਤੀਆਂ ਆਪਾਂ ਸਾਰਾ ਸਾਕਾ ਨਨਕਾਣਾ ਸਾਹਿਬ, ਸਾਕਾ ਤਰਨਤਾਰਨ ਸਾਹਿਬ, ਦਰਬਾਰ ਸਾਹਿਬ ਆਪਾਂ ਸਾਰੇ ਜਾਣਦੇ ਹਾਂ।
ਜੀ। ਜੀ ਜੀ।
ਜਿਵੇਂ ਜਿਵੇਂ ਭਾਈ ਲਛਮਣ ਸਿੰਘ ਧਾਰੋਵਾਲ ਸ਼ਹੀਦ ਹੋਇਆ, ਭਾਈ ਹੁਕਮ ਸਿੰਘ, ਭਾਈ ਹਜ਼ਾਰਾ ਸਿੰਘ ਤਰਨਤਾਰਨ ਸ਼ਹੀਦ ਹੋਏ, ਉਹ ਸ਼ਹਾਦਤਾਂ ਦਿੱਤੀਆਂ। ਤੇ ਸ਼੍ਰੋਮਣੀ ਕਮੇਟੀ ਸਾਡੀ ਉਹ ਖੂਨ ਡੋਲ੍ਹ ਕੇ ਸਾਡੇ ਸ਼ਹੀਦਾਂ ਨੇ ਹੋਂਦ ਵਿੱਚ ਲਿਆਂਦੀ ਸੀ। ਫਿਰ ਹੁਣ ਉਸੇ ਤਰ੍ਹਾਂ ਹੀ ਕੌਮ ਫਿਰ ਇੱਕ ਪਲੇਟਫਾਰਮ ਤੇ ਇਕੱਠੀ ਹੋਵੇ। ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਆਪਦੇ ਚੈਨਲ ਦੇ ਮਾਧਿਅਮ ਨਾਲ, ਚਾਹੇ ਉਹ ਸਿਮਰਨਜੀਤ ਸਿੰਘ ਮਾਨ ਆ, ਚਾਹੇ ਭਾਈ ਰਣਜੀਤ ਸਿੰਘ ਹੈ, ਚਾਹੇ ਬਲਦੇਵ ਸਿੰਘ ਬੰਡਾਲਾ ਹੈ, ਚਾਹੇ ਹੋਰ ਜਿਹੜੀਆਂ ਪੰਥਕ ਸ਼ਖਸੀਅਤਾਂ ਨੇ ਸਾਡੀਆਂ, ਉਹ ਇੱਕ ਜੇ ਭਾਈ ਜਸਵੀਰ ਸਿੰਘ ਰੋਡੇ ਆ, ਕੋਈ ਵੀ ਪੰਥਕ ਆ ਜਿਹੜਾ ਆਪਦੇ ਆਪ ਨੂੰ ਪੰਥ ਦਾ ਦਰਦ ਰੱਖਦਾ ਹੈ, ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸਾਰੇ ਇਹਨਾਂ ਦੇ ਖਿਲਾਫ ਆਵਾਜ਼ ਉਠਾਉਣ ਤੇ ਇਹਨਾਂ ਨੂੰ ਜਿਹੜਾ ਸ਼੍ਰੋਮਣੀ ਕਮੇਟੀ ਤੋਂ ਪਾਸੇ ਹੋਏ ਬਾਦਲ ਪਰਿਵਾਰ, ਤੇ ਫਿਰ ਸਿੱਖ ਕੌਮ ਦੀ ਕਿਹੜੀ ਪੰਥ ਦੀ ਚੜ੍ਹਦੀ ਕਲਾ ਪੰਥ ਜਾ ਸਕਦਾ ਹੈ।
ਜੀ।
ਨਹੀਂ ਤਾਂ ਅੱਜ ਤੱਕ ਅਕਾਲ ਤਖਤ ਸਾਹਿਬ ਢੱਠਾ ਸੀਗਾ, ਪਹਿਲਾਂ ਅਬਦਾਲੀ ਨੇ ਢਾਇਆ, ਮੱਸੇ ਰੰਗੜ ਨੇ ਬੜੇ ਉੱਥੇ ਘਿਨਾਉਣੇ ਕਰਮ ਕੀਤੇ। ਫਿਰ ਖਾਲਸੇ ਪੰਥ ਨੇ ਉਹਨਾਂ ਨੂੰ ਗੱਡੀ ਚੜਾ ਕੇ, ਸੋਧਾ ਲਾ ਕੇ ਤੇ ਅਕਾਲ ਤਖਤ ਸਾਹਿਬ ਫਿਰ ਉਸਾਰ ਲਿਆ। ਉਸ ਤੋਂ ਬਾਅਦ ਇੰਦਰਾ ਗਾਂਧੀ ਨੇ 1984 ਵਿੱਚ ਹਮਲਾ ਕੀਤਾ ਟੈਂਕਾਂ ਤੋਪਾਂ ਨਾਲ, ਤੇ ਚਲੋ ਅਕਾਲ ਤਖਤ ਸਾਹਿਬ ਵੀ ਬਣ ਗਿਆ। ਤੇ ਜਿਹੜੀ ਉਹ ਦੇਸ਼ ਦੀ ਪ੍ਰਧਾਨ ਮੰਤਰੀ, ਉਹਨਾਂ ਨੂੰ ਭਾਈ ਬੇਅੰਤ ਸਿੰਘ, ਭਾਈ ਜਸਵੰਤ ਸਿੰਘ, ਕੇਹਰ ਸਿੰਘ ਗੱਡੀ ਚੜਾਇਆ, ਜੋ ਸਾਡਾ ਇਤਿਹਾਸ ਸੁਨਹਿਰੀ ਅੱਖਰਾਂ ਲਿਖਿਆ ਹੋਇਆ ਹੈ ਕਿ ਸਿੱਖ ਕੌਮ ਆਪਦਾ ਬਦਲਾ ਲੈਣੋਂ ਕਦੀ ਪਿੱਛੇ ਨਹੀਂ ਹਟਦੀ। ਤੇ ਜਿਹੜਾ ਇਹਨਾਂ ਐਡਾ ਬੱਜਲ ਗੁਨਾਹ ਕੀਤਾ, ਕੌਮ ਦੇ ਵਿੱਚ ਰਹਿ ਕੇ ਕੌਮ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਏ, ਜਿਹੜਾ ਅਕਾਲ ਤਖਤ ਸਾਹਿਬ ਦਾ ਮਾਣ ਮੱਤਾ ਇਤਿਹਾਸ ਇਹਨਾਂ ਥੱਲੇ ਗਿਰਾਉਣ ਦੀ ਕੋਸ਼ਿਸ਼ ਕੀਤੀ ਆ, ਇਹ ਕਦੀ ਵੀ ਦੁਨੀਆ ਦੇ ਵਿੱਚ ਇਹ ਮਾਫ ਨਹੀਂ ਹੋ ਸਕਦਾ ਪਰਿਵਾਰ।
ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਸਵਾਲ ਹੈਗਾ ਵੀ ਜਿਸ ਤਰ੍ਹਾਂ ਸੁਖਬੀਰ ਬਾਦਲ ਹੈ, ਕੋਈ ਰਹਿੰਦੀ ਖੁੰਦੀ ਕਸਰ ਕੋਈ ਬਚਦੀ ਸੀਗੀ ਮਾੜੀ ਮੋਟੀ, ਉਹ ਜਿਵੇਂ ਹੁਣ ਗਿਆਨੀ ਰਘਬੀਰ ਸਿੰਘ ਨੂੰ ਘਰ ਦਾ ਰਸਤਾ ਵਿਖਾਇਆ ਹੈ। ਕਹਿੰਦੇ ਵੀ ਕਈ ਬੁੱਧੀਮਾਨ ਇਹ ਗੱਲ ਕਰਦੇ ਆ ਵੀ ਸੁਖਬੀਰ ਬਾਦਲ ਨੇ ਆਪਣੇ ਸਿਵਿਆਂ ਦੇ ਵਿੱਚ ਆਪਣੀ ਤੀਲੀ ਆਪਣੇ ਆਪ ਲਾ ਲਈ ਹੈ।
ਵੇਖੋ, ਇਹ ਕੋਈ ਗੱਲ ਹੈ ਨਾ ਵੀ ਤੀਲੀ ਲਾਉਣ ਵਾਲੀ ਗੱਲ ਕੀਤੀ ਹੈ, ਤੇ ਉਹ ਤਾਂ ਬੜੇ ਲੰਮੇ ਸਮੇਂ ਤੋਂ ਪਹਿਲਾਂ ਲੱਗ ਚੁੱਕੀ ਆ। ਉਹ ਤਾਂ ਅੱਜ ਤੋਂ 2015 ਚ ਜਦੋਂ ਉਹਨਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਾਈਆਂ ਸੀ ਤੇ ਗੋਲੀ ਚਲਾਈ, ਉਦੋਂ ਹੀ ਲੱਗ ਗਈ ਸੀ। ਇਹਨਾਂ ਚਿਖਿਆ ਤਾਂ ਉਦੋਂ ਹੀ ਤਿਆਰ ਹੋ ਗਈ ਸੀ। ਫਿਰ ਹੁਣ ਰਹਿੰਦੀ ਖੂੰਹਦੀ ਕੋਈ ਕਿਰਨ ਜਾਗੀ ਸੀ, ਉਹ ਵੀ ਬਿਲਕੁਲ ਖਤਮ ਹੋ ਗਈ ਆ। ਜਿਵੇਂ ਕੱਲ ਉਹ ਭਾਈ ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ ਸੀ ਵੀ ਉੱਥੇ ਲੰਮੇ ਜੱਟ ਪਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਾਹੀ ਦਾ ਬੂਟਾ ਪੱਟਿਆ ਤੇ ਮੁਗਲ ਰਾਜ ਦੀ ਜੜ ਖਤਮ ਹੋ ਗਈ ਆ। ਉਹ ਬਿਲਕੁਲ ਗੱਲ ਠੀਕ ਹੈ ਵੀ ਇਹਨਾਂ ਦੀ ਹੁਣ ਕਿਹੜੇ ਵੀ ਇਹਨਾਂ ਦਾ ਕਿਹੜਾ ਬੂਟਾ ਅਕਾਲੀ ਦਲ ਦਾ, ਇਸ ਅਕਾਲੀ ਦਲ ਤਾਂ ਰਹੂਗਾ, ਪਰ ਬਾਦਲ ਅਕਾਲੀ ਦਲ ਦਾ ਖਤਮ ਹੋ ਗਿਆ। ਜਿਹੜਾ ਕੱਲ ਉਹਨਾਂ ਫੈਸਲਾ ਲਿਆ, ਬਾਦਲ ਅਕਾਲੀ ਦਲ ਬਿਲਕੁਲ ਉਸ ਚੀਜ਼ ਤੋਂ ਖਤਮ ਹੋ ਗਿਆ। ਇਹਨਾਂ ਤੋਂ ਪੰਜਾਬ ਦੇ ਵਿੱਚ ਕੋਈ ਗੁਰੂ ਨਾਨਕ ਦਾ, ਮੈਂ ਤਾਂ ਬੇਨਤੀ ਕਰੂੰਗਾ ਵੀ ਕਿੱਥੇ ਵੀ ਜਾਣ, ਇਹਨਾਂ ਨੂੰ ਮੂੰਹ ਨਾ ਲਾਵੇ, ਚਾਹੇ ਸ਼੍ਰੋਮਣੀ ਕਮੇਟੀ ਮੈਂਬਰ ਜਾਣ, ਚਾਹੇ ਇਹਨਾਂ ਦਾ ਕੋਈ ਲੀਡਰ ਜਾਵੇ ਜਿਹੜਾ ਬਾਦਲ ਪਰਿਵਾਰ ਸੰਬੰਧਿਤ ਤੇ ਸਾਰੀ ਕੌਮ ਇੱਕ ਪਲੇਟਫਾਰਮ ਤੇ ਇਕੱਠੀ ਹੋ ਕੇ ਤੇ ਆਪਣੇ ਜਿਹੜੇ ਸ਼੍ਰੋਮਣੀ ਕਮੇਟੀ ਵੀ ਆਪਦੇ ਕਬਜ਼ੇ 'ਚ ਲਵੇ ਤੇ ਬਾਕੀ ਜਿਹੜੇ ਗੁਰੂ ਘਰਾਂ ਦਾ ਪ੍ਰਬੰਧ ਸਾਰਾ ਆਪਣੇ ਕਬਜ਼ੇ 'ਚ ਲੈਣਾ ਚਾਹੀਦਾ ਕੌਮ ਨੂੰ।
ਮਾਲਮ ਸਾਹਿਬ, ਸਵਾਲ ਹੈਗਾ ਵੀ ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਸੀ ਗਿਆਨੀ ਰਘਬੀਰ ਸਿੰਘ ਨੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਕੀਤੀ ਜਾਵੇਗੀ ਨਵੇਂ ਸਿਰੋਂ ਤੇ ਲੋਕਾਂ ਨੂੰ ਜੋੜਨਾ ਨਾਲ, ਤੁਹਾਨੂੰ ਲੱਗਦਾ ਹੈ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੁਰਾਣਾ ਸੀਗਾ ਉਹ ਸੁਰਜੀਤ ਹੋਵੇਗਾ ਜਾਂ ਨਵਾਂ ਅਕਾਲੀ ਦਲ ਪੈਦਾ ਹੋਵੇਗਾ?
ਵੇਖੋ ਨਾ, ਉਹ ਤਾਂ ਕਹਿੰਦਾ ਮਾਵਾਂ ਧੀਆਂ ਮੇਲਣਾ ਤੇ ਪਿਓ ਪੁੱਤਰ ਜਾਂਝੀ ਵਾਲੀ ਗੱਲ ਸੀ। ਉਹ ਕਿਹੜੀ ਭਰਤੀ ਦਾ ਕਾਹਦੀ ਕਿ ਉਹ ਭਰਤੀ ਦਾ ਉਹਨਾਂ ਨੂੰ ਪੰਗਾ ਪਿਆ ਵੀ ਅਸੀਂ ਫਿਰ ਦੁਬਾਰਾ ਇੱਕ ਵਰਕਰ ਤੇ ਆ ਜਾਂਗੇ। ਦੁਬਾਰਾ ਭਰਤੀ ਕੀਤੀ ਸੀ ਵਰਕਰ ਤੇ ਫਿਰ ਸ਼ੁਰੂ ਹੋ ਜਾਂਗੇ, ਸਾਡੀ ਗਿਣਤੀ ਵਰਕਰ ਤੋਂ ਸ਼ੁਰੂ ਹੋ ਗਈ। ਉਹ ਗੱਲ ਨਾ ਮੰਨਣ ਦੀ ਖਾਤਰ ਹੀ ਇਹਨਾਂ ਇੰਨਾ ਕੁਝ ਜਥੇਦਾਰ ਸਾਹਿਬਾਂ ਨੇ ਜਿਹੜਾ ਉਹ ਫੈਸਲਾ ਲਿਆ, ਉਹ ਫੈਸਲਾ ਹੀ ਇਹਨਾਂ ਦਾ ਮੌਤ ਦਾ ਕਾਰਨ ਬਣ ਗਿਆ। ਉਹ ਫੈਸਲਾ ਹੀ ਬਾਦਲ ਪਰਿਵਾਰ ਦੀ ਮੌਤ ਦਾ ਕਾਰਨ ਬਣਿਆ ਹੈ ਵੀ ਅਸੀਂ ਹੁਣ ਦੁਬਾਰਾ ਭਰਤੀ ਕਰੀਏ, ਅਸੀਂ ਫਿਰ ਅਕਾਲੀ ਦਲ 'ਚ ਦੁਬਾਰਾ ਆਵਾਂਗੇ ਜੀ, ਫਿਰ ਕਦੋਂ ਅਸੀਂ ਗਾਂਹ ਜਾਵਾਂਗੇ, ਸਾਡੇ ਕਿਹੜੇ ਛੋਟੇ ਸਾਡੇ ਉੱਪਰ ਚਲੇ ਜਾਣਗੇ ਉੱਠ ਕੇ। ਇਸ ਗੱਲ ਤੋਂ ਵੀ ਸਾਰਾ ਕੁਝ ਇਹਨਾਂ ਕਿਹੜੇ ਅਕਾਲ ਤਖਤ ਹੁਕਮ ਨਹੀਂ ਲਾਗੂ ਮੰਨੇ ਤੇ ਇਹਨਾਂ ਉਹ ਗੱਲ ਤੋਂ ਪਿੱਛੇ ਭੱਜੇ ਨੇ ਤੇ ਇਹਨਾਂ ਆਪਣੇ ਜਿਹੜੇ ਸ਼੍ਰੋਮਣੀ ਕਮੇਟੀ ਨੂੰ ਹੁਕਮ ਕਰਕੇ ਪ੍ਰਧਾਨ ਨੂੰ, ਪ੍ਰਧਾਨ ਤਾਂ ਪਹਿਲੇ ਅਸਤੀਫਾ ਦੇ ਚੁੱਕਾ ਹੈ।
ਜੀ ਜੀ।
ਤੇ ਪਰ ਇਹਨਾਂ ਅਗਰ ਦੂਜੇ ਵਰਕਰਾਂ ਨੂੰ ਮੀਟਿੰਗ ਕਰਾ ਕੇ ਤੇ ਉਹਨਾਂ ਨੂੰ ਜਥੇਦਾਰਾਂ ਨੂੰ ਉਹਨਾਂ ਕਿਹੜਾ ਤਖਤਾਂ ਤੋਂ ਲਾਂਭੇ ਕੀਤਾ ਹੈ, ਉਹ ਕੌਮ ਕਦੀ ਵੀ ਇਹਨਾਂ ਨੂੰ ਮਾਫ ਨਹੀਂ ਕਰੇਗੀ ਇਸ ਪਰਿਵਾਰ ਨੂੰ ਜੀ।
ਪ੍ਰਧਾਨ ਸਾਹਿਬ, ਇੱਕ ਸਵਾਲ ਹੈਗਾ ਵੀ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਹੈਗੇ ਨੇ, ਨਵੇਂ ਜਥੇਦਾਰ ਲਗਾਏ ਨੇ ਅਕਾਲ ਤਖਤ ਸਾਹਿਬ ਦੇ, ਹੁਣ ਬੋਲੀ ਕੌਮ ਦੀ ਬੋਲਣਗੇ ਜਾਂ ਬਾਦਲਾਂ ਦੀ ਬੋਲਣਗੇ, ਕਿਵੇਂ ਹੈ?
ਵੇਖੋ, ਗੱਲ ਹੈਗੀ ਵੀ ਕਿਤੋਂ ਵੀ ਜਥੇਦਾਰ ਲਾਉਂਦੇ ਆ, ਪੂਰੀ ਗੱਲ ਤੈਅ ਕਰਕੇ ਲਾਉਂਦੇ ਪਹਿਲੋਂ ਇਹ।
ਜੀ।
ਜਿੰਨਾ ਚਿਰ ਤੋਂ ਬਾਦਲਾਂ 'ਚ ਬੋਲੀ ਬੋਲੂ, ਓਨਾ ਚਿਰ ਜਥੇਦਾਰ ਰਹੂ। ਕਦੋਂ ਬਾਦਲਾਂ 'ਚ ਬੋਲੀ ਬੋਲਣ ਛੱਡ ਜੂ, ਉਦੋਂ ਜਥੇਦਾਰ ਸਾਹਿਬ ਤੋਂ ਕਿੰਨਾ ਚਿਰ ਇਹਨਾਂ ਦਾ ਰਾਜ ਹੈ, ਓਨਾ ਉਹ ਪਿੱਛੇ ਹਟ ਜੂਗਾ। ਓਨਾ ਚਿਰ ਰਹੂਗਾ ਜਥੇਦਾਰ ਸਾਹਿਬ ਜਿੰਨਾ ਚਿਰ ਬਾਦਲਾਂ ਦੀ ਬੋਲੀ ਬੋਲੇਗਾ।
ਜੀ।
ਜਿੰਨਾ ਚਿਰ ਗਿਆਨੀ ਹਰਪ੍ਰੀਤ ਨੇ ਬੋਲੀ ਬੋਲੀ, ਉਹ ਮਤਲਬ ਕਿ ਓਨਾ ਚਿਰ ਉਹ ਗਿਆਨੀ ਹਰਪ੍ਰੀਤ ਜਥੇਦਾਰ ਸਾਹਿਬ PhD ਸੀ। ਜਿਹਨਾਂ ਉਹਨਾਂ ਨੇ ਬੋਲੀ ਬੋਲਣ ਛੱਡ ਗਿਆ, ਪੰਥ ਦੇ ਮਸਲੇ 'ਚ ਅੜ ਗਿਆ, ਉਸ ਦਿਨ ਉਹ ਮਤਲਬ ਉਹਦਾ ਕਿਰਦਾਰ ਮਾੜਾ ਹੋ ਗਿਆ। ਇਸੇ ਤਰ੍ਹਾਂ ਹੀ ਹੁਣ ਗਿਆਨੀ ਰਘਬੀਰ ਸਿੰਘ ਤੇ ਐਲੀਗੇਸ਼ਨ ਲੱਗੇ ਆ ਵੀ ਉਹ ਸਾਨੂੰ ਪੁੱਛ ਕੇ ਨਹੀਂ ਜਾਂਦਾ ਸੀ, ਬਾਹਰ ਚਲਾ ਜਾਂਦਾ ਸੀ, ਪੰਥ ਦੀ ਗੱਲ ਨਹੀਂ ਮੰਨਦਾ ਸੀ, ਉਹਨਾਂ ਨੂੰ ਲਾਹਿਆ ਗਿਆ ਹੈ। ਇਹ ਮੈਂ ਅੱਗੇ ਪਹਿਲਾਂ ਤੋਂ ਗੱਲ ਰਿਪੀਟ ਕੀਤੀ ਵੀ ਸਾਡੇ ਲਈ ਉਹ ਬੇਸ਼ੱਕ ਸਾਡੇ ਸਿੰਘ ਸਾਹਿਬ ਸਾਡੀ ਗੱਲ ਨਹੀਂ ਮੰਨਦੇ, ਸਾਡੇ ਨਾਲ ਸਹਿਮਤ ਨਹੀਂ ਚੱਲਦੇ, ਅਸੀਂ ਫਿਰ ਵੀ ਸਾਡਾ ਅਕਾਲ ਤਖਤ ਸਾਹਿਬ ਸਿਰ ਝੁਕਦਾ। ਅਸੀਂ ਕਿਹੜੇ ਅਕਾਲ ਤਖਤ ਤੋਂ ਹੁਕਮਾਂ ਲਾਗੂ ਹੋਏ ਆ, ਅਸੀਂ ਲੈ ਕੇ ਲੋਕਾਂ ਤੇ ਉਹ ਪਹੁੰਚਾਈਦਾ, ਉਹਨਾਂ ਦੀ ਗੱਲ ਲੋਕਾਂ ਪੰਥ ਦੇ ਕੌਮ 'ਚ ਰੱਖੀਦਾ, ਸਾਡੇ ਅਕਾਲ ਤਖਤ ਦੇ ਹੁਕਮਾਂ ਜਾਰੀ ਨੇ। ਫਿਰ ਇਹਨਾਂ ਲਈ ਉਹ ਕੋਈ ਚੀਜ਼ ਮਾਇਨੇ ਨਹੀਂ ਰੱਖਦੀ ਬਾਦਲ ਪਰਿਵਾਰ ਲਈ। ਇਹ ਤਾਂ ਸਭ ਇੱਕ ਨੌਕਰ ਸਮਝੇ ਵੀ ਸਾਡੇ ਨੌਕਰ ਆ। ਇਹ ਕੋਈ ਗੱਲ ਨਹੀਂ ਸਹਿਮਤ ਜੀ।
ਨਹੀਂ ਪ੍ਰਧਾਨ ਸਾਹਿਬ, ਜਦੋਂ ਤੁਸੀਂ ਉੱਥੇ ਧਰਨਾ ਲਗਾਇਆ ਸੀਗਾ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਸਾਹਮਣੇ, ਉਸ ਟਾਈਮ ਤੁਹਾਡਾ ਵਿਰੋਧ ਕੀਤਾ ਸੀਗਾ ਗਿਆਨੀ ਹਰਪ੍ਰੀਤ ਸਿੰਘ ਨੇ, ਡਾਂਗਾਂ ਚੱਕ ਲਓ ਜੀ, ਸ਼੍ਰੋਮਣੀ ਅਕਾਲੀ ਦਲ ਨੂੰ ਇਹ ਹੁਕਮ ਕੀਤਾ ਸੀਗਾ, ਲੇਕਿਨ ਅੱਜ ਤੁਸੀਂ ਉਹਨਾਂ ਦੇ ਪੱਖ 'ਚ ਬੋਲ ਰਹੇ ਹੋ।
ਵੇਖੋ, ਗੱਲ ਏਦਾਂ ਹੈਗੀ ਵੀ ਸ਼੍ਰੋਮਣੀ ਕਮੇਟੀ ਵੀ ਸਾਡੀ ਬਣਨੀ ਆਪਦੀ ਸਿੱਖਾਂ ਦੀ ਬਣੇ, ਕਿੰਨੇ ਫੈਸਲੇ ਹੋਣਗੇ।
ਜੀ।
ਸਾਡਾ ਅਕਾਲੀ ਦਲ ਵੀ ਆਪਦਾ ਸਿੱਖਾਂ ਦਾ ਹੋਵੇ, ਕਿਹੜਾ ਪੂਰੇ ਪੰਜਾਬ ਦਾ ਰਾਜ ਕਰੇਗਾ।
ਜੀ।
ਇਹ ਸਾਡਾ ਫੈਸਲਾ ਸੀ।
ਜੀ।
ਹਾਂਜੀ ਹਾਂਜੀ।
ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਪ੍ਰਧਾਨ harjinder singh dhami ਨੇ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਅਸਤੀਫਾ ਦਿੱਤਾ ਸੀਗਾ, ਕਿਹੋ ਜਿਹਾ ਸਟੰਟ ਤੁਹਾਨੂੰ ਲੱਗਦਾ ਹੈ ਵੀ ਗਿਆਨੀ ਰਘਬੀਰ ਸਿੰਘ ਨੂੰ ਲਾਹੁਣ ਵਾਸਤੇ ਉਹਨੇ ਅਸਤੀਫਾ ਪਹਿਲਾਂ ਇੱਕ ਅੱਖੀਂ ਘੱਟਾ ਪਾਇਆ ਕੌਮ ਦੇ, ਕਿਵੇਂ ਹੈ?
ਗਿਆਨੀ ਇਹ ਵੀ ਗਏ ਸੀ ਉਹਨੂੰ ਮਨਾਉਣ ਵਾਸਤੇ ਆਪਣੇ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ।
ਜੀ।
ਤੇ ਇਹ ਜਥੇਦਾਰ ਵੀ ਗਿਆ ਸੀਗਾ ਵੀ ਉਹਨੇ ਗੱਲ ਮੰਨੀ ਇਹਨਾਂ ਦੀ ਉਹਨੂੰ।
ਜੀ।
ਪਹਿਲੋਂ ਤਾਂ ਉਹ ਦੂਜੇ ਗਏ ਸੀ, ਆਪਣੇ ਅਕਾਲੀ ਦਲ ਦੇ ਪੰਜ ਬੰਦੇ ਗਏ ਸੀ।
ਹਾਂਜੀ।
ਉਹਨਾਂ ਗੱਲ ਨਹੀਂ ਮੰਨੀ। ਬਾਅਦ ਵਿੱਚ ਸਿੰਘ ਸਾਹਿਬ ਗਿਆ ਸੀਗਾ, ਇਹ ਵੀ ਉਹਨੇ ਆਖਿਆ ਨਹੀਂ, ਉਹਨੇ ਗੱਲ ਨਹੀਂ ਮੰਨੀ ਉਹਨੇ।
ਜੀ।
ਤੇ ਉਹਦੀ ਆਪਦੀ ਮਰਜ਼ੀ ਆ ਤਾਂ ਆਪਣੇ ਵੀ ਨਹੀਂ, ਕਿਉਂ ਗੱਲ ਨਹੀਂ ਮੰਨੀ ਉਹਨੇ। ਤੇ ਇਹ ਗੱਲ ਹੈਗੀ ਹੈ ਵੀ ਇਹ ਤਾਂ ਸਾਰੀ ਕੌਮ ਇਕੱਠੀ ਹੋ ਕੇ ਸ਼੍ਰੋਮਣੀ ਕਮੇਟੀ ਚੁਣੇ ਤੇ ਆਪਣਾ ਅਕਾਲੀ ਦਲ ਚੁਣੇ, ਫਿਰ ਗੱਲ ਬਣੇਗੀ ਪੰਥ ਦੀ, ਫਿਰ ਚੜ੍ਹਦੀ ਕਲਾ ਹੋ ਸਕਦੀ ਆ।
ਨਹੀਂ, ਹੁਣ ਧਾਮੀ ਸਾਹਿਬ ਅਸਤੀਫਾ ਆਪਣਾ ਵਾਪਸ ਲੈਣਗੇ ਜਾਂ ਮਤਲਬ ਅੜੇ ਰਹਿਣਗੇ?
ਅੱਜ ਤੱਕ ਧੜੇ ਖੜੇ, ਅੱਜ ਤੱਕ ਤਾਂ ਉਹਨਾਂ ਅਸਤੀਫਾ ਵਾਪਸ ਨਹੀਂ ਲਿਆ, ਕੋਈ ਗੱਲ ਨਹੀਂ ਕੀਤੀ ਲੈਣ ਦੀ ਵਾਪਸ। ਸਾਰੇ ਗਏ ਨੇ ਕੋਲ, ਆਪਣੇ ਅਕਾਲੀ ਦਲ ਵੀ ਗਿਆ, ਪੰਜ ਬੰਦੇ ਟੀਮ ਗਈ ਸੀ ਤੇ ਇਹ ਬਾਕੀ ਵੀ ਗਿਆ, ਜਥੇਦਾਰ ਵੀ ਗਿਆ, ਉਹ ਨਹੀਂ ਮੰਨਿਆ ਗਿਆ, ਉਹਨੇ ਨਹੀਂ ਦਿੱਤਾ ਅਸਤੀਫਾ ਨੂੰ।
ਤੁਹਾਨੂੰ ਐ ਨਹੀਂ ਲੱਗਦਾ ਜੇ ਅਸਤੀਫਾ ਵਾਪਸ ਲੈਂਦੇ ਆ ਤੇ ਸਾਰੀ ਮਿਲੀ ਭੁਗਤ ਹੈ?
ਉਹ ਹੈਗੀ ਤਾਂ ਸਾਰੀ ਮਿਲੀ ਭੁਗਤ, ਸਾਡੇ ਨਾਲ ਜੁੜਿਆ ਰਹੇ ਬੰਦਾ, ਸਾਡੇ ਗੱਲ ਮੰਨੇ ਵੀ, ਰਲ ਕੇ ਫੈਸਲੇ ਕਰੇ, ਫਿਰ ਕਮੇਟੀ 'ਚ ਜਾ ਬਹਿ ਕੇ ਤੇ ਫੈਸਲੇ ਸਿੰਘ ਸਾਹਿਬ ਲਾਉਣ ਦੀ ਗੱਲ, ਜਿਵੇਂ ਸਾਰੇ ਫੈਸਲੇ ਉਹ ਉਹਨਾਂ ਕਰਕੇ ਉਹਨੂੰ ਉਹਦਾ ਅਸਤੀਫਾ ਵਾਪਸ ਲੈਂਦੇ ਸੀ ਦੁਬਾਰਾ ਵਾਪਸ ਆ ਜਾਵੇ, ਉਹ ਨਹੀਂ ਆਇਆ ਵਾਪਸ।
ਜੀ।
ਅਸੀਂ ਤਾਂ ਸਾਰਿਆਂ ਨੂੰ ਕਹਾਂਗੇ ਵੀ ਸਾਰੇ ਆਪੋ ਆਪਣੇ ਕਿਹੜੇ ਕਿੰਨੇ ਵੀ ਸ਼੍ਰੋਮਣੀ ਕਮੇਟੀ ਦੇ ਹੈਗੇ ਆ ਵਰਕਰ ਮੁਲਾਜ਼ਮ, ਉਹ ਪੰਥ ਦੀ ਚੜ੍ਹਦੀ ਕਲਾ ਲਈ, ਕੌਮ ਦੀ ਚੜ੍ਹਦੀ ਕਲਾ ਲਈ ਗੱਲ ਕਰਨ। ਤੇ ਜਿੰਨਾ ਚਿਰ ਮਤਲਬ ਕਿ ਜਿਹੜੇ ਸਿੱਖ ਕੌਮ ਦੇ ਫੈਸਲੇ ਨੇ, ਜਿਵੇਂ ਉਹ ਸਿੰਘ ਸਾਹਿਬ ਨਵਾਂ ਆਇਆ, ਉਹ ਵੀ ਪੰਥ ਚੜ੍ਹਦੀ ਕਲਾ ਨਾਲ ਫੈਸਲੇ ਕਰੇ। ਤੇ ਸਾਰੇ ਮੈਂ ਇਹਨਾਂ ਨੂੰ ਵੀ ਬੇਨਤੀ ਕਰਾਂਗਾ, ਜਿਹੜੇ ਸਿੰਘ ਸਾਹਿਬ ਲਾਏ ਗਏ ਆ, ਇਹ ਵੀ ਪੰਥ ਨਾਲ ਰਲ ਕੇ ਅੱਗੇ ਪੰਥ ਦੀ ਕੌਮ ਨੂੰ ਅਗਵਾਈ ਕਰਕੇ, ਪੰਥ ਦੀ ਚੜ੍ਹਦੀ ਕਲਾ ਸੇਵਾ ਕਰਕੇ, ਪੰਥ ਨੂੰ ਚੜ੍ਹਦੀ ਕਲਾ ਦੇ ਪਾਸੇ ਗੱਲ ਕਰਨਾ।
ਚਲੋ ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਸਿੱਖ ਕੌਮ ਦਾ ਇਹ ਜਿਹੜਾ ਜਥੇਦਾਰ ਸਾਹਿਬ ਹੁੰਦਾ ਹੈ, ਸਿੱਖ ਕੌਮ ਆਪਣਾ ਖੁਦ ਜਥੇਦਾਰ ਕਦੋਂ ਚੁਣ ਪਾਵੇਗੀ?
ਜਥੇਦਾਰ ਕਲਾ ਕਦੋਂ ਕੌਮ ਆਪਣੇ ਸ਼੍ਰੋਮਣੀ ਕਮੇਟੀ ਸਾਡੀ ਆਜ਼ਾਦ ਹੋਵੇ, ਆਜ਼ਾਦ ਹਸਤੀ ਹੋਵੇ ਆਪਣੇ ਸਾਡੇ ਮੈਂਬਰ ਆਪਣੇ ਉਹ ਫਿਰ ਆਪਣੇ ਚੜ੍ਹਦੀ ਕਲਾ ਵਾਲਾ ਕੌਮ ਚੁਣ ਕੇ ਜਥੇਦਾਰ ਲਾਵੇ, ਉਹ ਜਥੇਦਾਰ ਕੌਮ ਚੜ੍ਹਦੀ ਕਲਾ ਵਾਲਾ ਸਿੰਘ ਕਿਹੜਾ ਪੰਥ ਦੀ ਅਗਵਾਈ ਕਰ ਸਕੇ ਕਿਹੜਾ ਆਜ਼ਾਦ ਹੋਵੇ, ਚਾਰ ਚੁਫੇਰਿਓਂ ਕਿਸੇ ਦਾ ਦਬਾਅ ਨਾ ਹੋਵੇ।
ਜੀ। ਜੀ।
ਹੋਰ ਪੰਜ ਸਿੰਘ ਫਿਰ ਉਹ ਪੰਥ ਸੱਦ ਕੇ ਸਰਬੱਤ ਖਾਲਸੇ ਕਿਵੇਂ ਉਹ ਖਾਲਸਾ ਉਹ ਜਥੇਦਾਰ ਚੁਣਿਆ ਜਾਵੇ, ਉਹ ਪੰਥ ਦੀ ਅਗਵਾਈ ਕਰ ਸਕਦੇ, ਕਿਵੇਂ ਭਾਈ ਜਗਤਾਰ ਸਿੰਘ ਹਵਾਰਾ ਜਾਂ ਰਾਜੇਵਾਲ ਜਾਂ ਇਹੋ ਜਿਹੇ ਕਿਹੜੇ ਚੰਗੇ ਯੋਧੇ ਸਿੰਘ ਹੋਣ ਕਿਵੇਂ ਭਾਈ ਰਣਜੀਤ ਸਿੰਘ ਜੇਲ੍ਹ ਦੇ ਵਿੱਚ ਉਹਨੂੰ ਜਥੇਦਾਰ ਚੁਣ ਲਿਆ ਸੀਗਾ ਖਾਲਸਾ ਜਥੇਦਾਰ ਬਣਾ ਲਿਆ ਸੀ।
ਜੀ। ਜੀ। ਹਾਂਜੀ।
ਤਿਵੇਂ ਜਥੇਦਾਰ ਚੁਣੇ ਜਾਣ, ਉਹ ਸਾਰੀ ਕੌਮ ਦੀ ਅਗਵਾਈ ਕਰਕੇ ਫਿਰ ਉਹ ਕੌਮ ਦੀ ਚੜ੍ਹਦੀ ਕਲਾ ਅੱਗੇ ਹੋ ਕੇ ਸੇਵਾ ਕਰਨ ਤੇ ਉਹ ਮਤਲਬ ਪੰਥ ਚੜ੍ਹਦੀ ਕਲਾ ਜਾ ਸਕਦੇ ਆ।
ਹਾਂ ਹਾਂ
ਦੁਨੀਆ ਉਹਨਾਂ ਵਿੱਚ ਲੱਗੇ ਵੀ ਕਿਵੇਂ ਰਾਜੇਵਾਲ ਬਾਹਰ ਆਵੇ ਜਾਂ ਜਗਤਾਰ ਸਿੰਘ ਹਵਾਰਾ ਬਾਹਰ ਆਵੇ, ਕੋਈ ਬੰਦੀ ਸਿੰਘ ਨੇ ਕਿਹੜੇ ਸਾਡੇ ਸਾਰੀ ਜ਼ਿੰਦਗੀ ਜੇਲ੍ਹਾਂ 'ਚ ਲਾ ਲਈ ਆ, ਕਿਵੇਂ ਭਾਈ ਰਣਜੀਤ ਸਿੰਘ ਜੇਲ੍ਹ ਦੇ ਵਿੱਚ ਜਥੇਦਾਰ ਬਣਾਤਾ ਅਕਾਲ ਤਖਤ ਸਾਹਿਬ ਦਾ। ਇਹ ਇਸ ਤਰੀਕੇ ਨਾਲ ਮਤਲਬ ਕਿ ਸਾਡੇ ਕੌਮ ਜਥੇਦਾਰ ਚੁਣੇ ਤੇ ਫਿਰ ਪੰਥ ਚੜ੍ਹਦੀ ਕਲਾ ਹੋ ਸਕਦੀ ਆ।
ਪ੍ਰਧਾਨ ਸਾਹਿਬ, ਤੁਹਾਨੂੰ ਐ ਨਹੀਂ ਲੱਗਦਾ ਵੀ ਜੇ ਗਿਆਨੀ ਰਘਬੀਰ ਸਿੰਘ sukhbir badal ਨੂੰ ਛੇਕ ਦਿੰਦੇ, ਅੱਜ ਆ ਦਿਨ ਨਾ ਦੇਖਣੇ ਪੈਂਦੇ?
ਵੇਖੋ, ਛੇਕਣਾ ਚਾਹੀਦਾ ਸੀ ਬਿਲਕੁਲ। ਉਹਨਾਂ ਦੇ ਮਨ 'ਚ ਚਲੋ ਉਹਨਾਂ ਜੋ ਫੈਸਲਾ ਕਿਹਾ ਉਹਦੇ ਹਿਸਾਬ ਨਾਲ ਕੀਤਾ, ਪਰ ਇਹਨਾਂ ਦੇ ਪੰਥ ਹੈਗੇ ਛੇਕਣ ਵਾਲੇ ਸਾਰੇ ਜਿੰਨੇ ਆ ਬਾਦਲ ਦੀ ਲਾਣਾ ਸਾਰਾ ਹੀ ਛੇਕਣ ਵਾਲਾ ਪੰਥ ਦੇ ਵਿੱਚੋਂ।
ਜੀ।
ਇਹਨਾਂ ਇੱਕ ਵੀ ਪੰਥ 'ਚ ਨਹੀਂ ਜਾਣ ਵਾਲਾ ਬੰਦਾ ਲੈ ਕੇ, ਕਿਹੜਾ ਪੰਥ ਲੈ ਕੇ ਇੱਕ ਵੀ ਨਹੀਂ ਕਰਨਾ ਸੀਗਾ। ਚਾਹੇ ਬਾਦਲ ਪਰਿਵਾਰ, ਚਾਹੇ ਇਹਨਾਂ ਦੇ ਮੰਤਰੀ ਸੰਤਰੀ, ਸਾਰੇ ਪੰਥ ਦੇ ਗੱਦਾਰ ਨੇ। ਸਾਰਿਆਂ ਨੇ ਪੰਥ ਦੇ ਪਿੱਠ 'ਚ ਛੁਰੀਆਂ ਮਾਰੀਆਂ ਨੇ। ਜਿੰਨੇ ਵੀ ਇਹਨਾਂ ਦੇ ਮੰਤਰੀ ਆ, ਚਾਹੇ ਇੱਥੋਂ ਫਿਰੋਜ਼ਪੁਰ ਦੇ ਲਾ ਲਓ, ਕਿੱਥੇ ਵੀ ਲਾ ਲਓ, ਪੰਜਾਬ ਜਿੰਨੇ ਵੀ ਆ ਸਾਰੇ ਪੰਥ ਦੇ ਇੱਕ ਨੰਬਰ ਦੇ ਗੱਦਾਰ ਨੇ। ਤੇ ਅਕਾਲ ਤਖਤ ਸਾਹਿਬ ਤੋਂ ਸਾਰਿਆਂ ਨੂੰ ਕਿਵੇਂ ਹੁਣ ਬੀਬੀ ਜਗੀਰ ਕੌਰ ਆ, ਉਹਨੂੰ ਸੱਦਿਆ ਸੀ, ਸਾਰਿਆਂ ਨੂੰ ਸੱਦਿਆ ਸੀ, ਆਪਣੇ ਢੀਂਡਸਾ ਨੂੰ ਸੱਦਿਆ ਸੀ। ਸਾਰੇ ਹੀ ਪੰਥ ਵਿਰੋਧੀ ਚਿਹਰੇ ਨੇ। ਇਹਨਾਂ ਦੇ ਪੰਥ ਦਾ ਪੂਰਾ ਡਰ, ਇਹਨਾਂ ਦੇ ਮਨ 'ਚ ਕੋਈ ਰਤਾ ਭਰ ਵੀ ਪੰਥ ਦਾ ਦਰਦ ਨਹੀਂ ਗਾ ਇਹਨਾਂ ਦੇ ਕਿਸੇ ਵੀ ਲੀਡਰ ਦੇ ਖਿਲਾਫ। ਅਕਾਲੀ ਦਲ ਜਿੰਨੇ ਵੀ ਲੀਡਰ ਨੇ, ਚਾਹੇ ਉਹ ਢੀਂਡਸਾ ਹੈ, ਚਾਹੇ ਕੋਈ ਵੀ ਇਹਨਾਂ ਦਾ ਕਿੰਨਾ ਵੀ ਮੰਤਰੀ ਸੰਤਰੀ ਸਾਹਿਬ ਪੰਥ ਦੇ ਵਿਰੋਧੀ ਨੇ। ਸਾਰੇ। ਪਿੱਛੇ ਉਹਨਾਂ ਵਿਆਹ ਤੇ ਕਿਹੜਾ ਸੀ ਰਖੜਾ ਪਰ ਉਹਦੇ ਘਰ ਸਾਰੇ ਆਏ ਆ, ਬੀਜੇਪੀ ਵਾਲੇ ਸਾਰੇ ਆਏ, ਮੀਟਿੰਗਾਂ ਹੋਈਆਂ, ਡੇਰਾ ਸਰ ਆ ਬਿਆਸ ਦੇ ਮੁਖੀ ਨਾਲ ਜਾ ਕੇ ਮੀਟਿੰਗਾਂ ਕੀਤੀਆਂ। ਹੁਣ ਸੁਖਬੀਰ ਦੀ ਕੁੜੀ ਦਾ ਵਿਆਹ, ਉੱਥੇ ਸਾਰੇ ਤਰ੍ਹਾਂ ਦਾ ਉਹ ਅਕਾਲੀ ਦਲ ਦੀ ਇੱਕ ਵਿਆਹ ਸੀ ਪ੍ਰਧਾਨ ਦੀ ਕੁੜੀ ਦਾ, ਉੱਥੇ ਹਰ ਤਰ੍ਹਾਂ ਲਿਚਰ ਗੀਤ ਵੀ ਚੱਲੇ ਆ, ਸਾਰੇ ਕੁਝ ਚੱਲੇ ਆ, ਸਾਰੇ ਇਕੱਠੇ ਆਏ ਆ। ਤੇ ਉਹ ਬਿਆਸਾਂ ਵਾਲੇ ਵੀ ਆ, ਸਾਰੇ ਸਾਧ ਲਾਣਾ ਵੀ ਇਕੱਠਾ ਆਇਆ, ਉੱਥੇ ਆਇਆ ਹੈ। ਇਹਨਾਂ ਗੱਲਾਂ ਨੂੰ ਲੈ ਕੇ ਇਹ ਪੰਥ ਦੇ ਭਲਾ ਕਦੇ ਵੀ ਨਹੀਂ ਸੋਚ ਸਕਦਾ, ਇਹ ਪਰਿਵਾਰ ਕਦੇ ਵੀ ਨਹੀਂ ਪੰਥ ਦੇ ਭਲੇ ਦੀ ਗੱਲ ਕਰ ਸਕਦਾ, ਬਾਦਲ ਪਰਿਵਾਰ ਕਦੇ ਵੀ ਨਹੀਂ ਕਰ ਸਕਦਾ।
ਸੋ ਪ੍ਰਧਾਨ ਸਾਹਿਬ, ਅਖੀਰਲਾ ਸਵਾਲ ਹੈਗਾ ਵੀ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਖੇਤਰੀ ਪਾਰਟੀ ਹੈ ਪੰਜਾਬ ਦੀ, ਕਿੰਨੇ ਕੁ ਸਮੇਂ 'ਚ ਦੁਬਾਰਾ ਇਹ ਉੱਭਰ ਕੇ ਸਾਹਮਣੇ ਆ ਸਕਦੀ ਹੈ, ਲੱਗਦਾ ਕੁਝ?
ਦੇਖੋ, ਉਦੋਂ ਸਾਹਮਣੇ ਆਵੇ ਜਦੋਂ ਸਾਰਾ ਪੰਥ ਇਕੱਠਾ ਹੋ ਜਾਵੇ, ਇੱਕ ਪਲੇਟਫਾਰਮ, ਸਾਰੇ ਜਥੇਬੰਦੀਆਂ ਇਕੱਠੀਆਂ ਹੋ ਕੇ ਲੜਾਈ ਲੜਨ।
ਜੀ।
ਕਿੰਨੀਆਂ ਵੀ ਜਥੇਬੰਦੀਆਂ, ਛੋਟੀਆਂ ਵੱਡੀਆਂ ਪਾਰਟੀਆਂ ਨੇ, ਸਾਰੀਆਂ ਇਕੱਠੀਆਂ ਹੋ ਜਾਣ।
ਜੀ।
ਸੰਤ ਸਮਾਜ ਕਿਹੜਾ ਪੰਥ ਦਰਦੀ ਸੰਤ ਸਾਧੂ ਮਹਾਤਮਾ ਵੀ ਇਕੱਠੇ ਹੋ ਜਾਣ, ਤੇ ਫਿਰ ਪੰਥ ਦੀ ਕੌਮ ਚੜ੍ਹਦੀ ਕਲਾ ਹੋ ਸਕਦੀ ਹੈ।
ਜੀ।
ਤੇ ਬਾਦਲ ਪਰਿਵਾਰ ਨਾਲ ਕੋਲ ਰਸਤਾ ਸਾਰੀ ਕੌਮ ਤੋੜ ਲਵੇ ਵੀ ਅਸੀਂ ਇੱਕ ਵੱਖਰੀ ਕੌਮ, ਵੱਖਰਾ ਆਪਣਾ ਖਾਲਸਾ ਪੰਥ ਸਿਰਜਣਾ ਹੈ ਤੇ ਫਿਰ ਪੰਥ ਦੀ ਚੜ੍ਹਦੀ ਕਲਾ ਹੋ ਸਕਦੀ ਹੈ, ਨਿਸ਼ਾਨ ਸਿੰਘ ਜੀ।
ਜੀ। ਜੀ।
ਇਹ ਗੱਲ।
ਸੋ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਮੈਂ ਪਹੁੰਚਿਆ ਸੀਗਾ ਸਤਿਕਾਰ ਕਮੇਟੀ ਦੇ ਪ੍ਰਧਾਨ ਕੋਲ, ਭਾਈ ਲਖਵੀਰ ਸਿੰਘ ਮਹਾਲਮ ਦੇ ਕੋਲ। ਸੋ ਕੱਲ ਜਿਹੜੀ ਵੱਡੀ ਘਟਨਾ ਵਾਪਰੀ ਹੈ, ਜਿਵੇਂ ਗਿਆਨੀ ਰਘਬੀਰ ਸਿੰਘ ਨੂੰ ਉਤਾਰਿਆ ਸੀਗਾ ਜਥੇਦਾਰੀ ਤੋਂ, ਸੁੱਕੇ ਘਰ ਨੂੰ ਭੇਜਿਆ ਬੇਰੰਗ ਲਿਫਾਫੇ ਵਾਂਗੂ, ਸੋ ਉਸੇ ਮੁੱਦੇ ਤੇ ਗੱਲਬਾਤ ਕੀਤੀ ਹੈ। ਤੁਸੀਂ ਆਪਣੀ ਇਸ ਵੀਡੀਓ ਤੇ ਆਪਣੇ ਕਮੈਂਟ ਜ਼ਰੂਰ ਲਿਖੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਸੋ ਭਾਈ ਸਾਹਿਬ ਜੀ, ਜਾਣਕਾਰੀ ਦੇਣ ਵਾਸਤੇ ਧੰਨਵਾਦ।
ਆਪ ਜੀ ਦਾ ਬਹੁਤ ਧੰਨਵਾਦ, ਚੈਨਲ ਦਾ ਧੰਨਵਾਦ, ਸਾਰੇ ਤੁਹਾਡੇ ਸਰੋਤਿਆਂ ਦਾ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।